ਪਰਕਿਨ ਦਾ ਇੰਜਨ ਹੋ ਗਿਆ। ਇਹ ਇੱਕ ਆਹ ਕੀ ਚੀਜ਼ ਲੱਗੀ ਹੈ ਬਈ?
ਇਹ ਇਹਦਾ ਡੀਜ਼ਲ ਫਿਲਟਰ ਹੈ ਜੀ।
Diesel filter.
ਇਹਦੇ ਵਿੱਚ ਹੀ ਮੋਟਰ ਲੱਗੀ ਹੋਈ ਹੈ ਜੀ।
ਹਾਂ।
ਜਿੰਨਾ ਚਿਰ ਇਹ ਪ੍ਰੈਸ਼ਰ ਫੁੱਲ ਬਣਦਾ ਨਹੀਂ ਹੈਗਾ ਇਹਦੇ ਵਿੱਚ, ਓਨਾ ਚਿਰ ਟਰੈਕਟਰ ਨਹੀਂ ਸਟਾਰਟ ਹੁੰਦਾ ਜੀ।
ਹੂੰ ਹੂੰ।
ਸਮਾਨ ਨਿਕਲਿਆ ਵਿੱਚੋਂ।
ਹੋਣਾ ਨਹੀਂ
ਕਰੈਂਕ ਇਹਦੀ ਹਜੇ ਤੱਕ 1970 ਮਾਡਲ ਦੀ ਸਟੈਂਡਰਡ ਤੇ ਨਾਲ ਦੀ ਚੱਲੀ ਜਾਂਦੀ ਹੈ, ਨਾਲ ਦੀ ਹੈ।
ਹਜੇ ਵੀ।
ਅਸੀਂ ਇਕੱਲੇ ਮਤਲਬ ਮੇਨ ਵਿਗਨ ਇਹਦੇ ਨਵੇਂ ਪਾ ਕੇ ਚਲਾਇਆ ਜੀ।
ਹੂੰ ਹੂੰ।
ਸਟੈਂਡਰਡ ਦਾ ਆਪਣਾ ਕਰੈਂਕ ਦਾ ਸਾਈਜ਼ ਚੈੱਕ ਕਰਾਇਆ ਸੀ, ਜਮਾ ਸਹੀ ਹੈ।
ਉਹ ਭਾਲਦੇ ਸੀਗੇ ਤੇ ਉਹ ਸਾਨੂੰ ਮਿਲਿਆ ਨਹੀਂ।
ਠੀਕ ਹੈ।
ਤੇ ਇੱਕ ਅਸੀਂ ਹਾਲੈਂਡ ਲੈਣਾ ਸੀਗਾ ਬਾਈ, 5620 ਟਰੈਕਟਰ ਲੈਣਾ ਸੀਗਾ।
ਹੂੰ। ਠੀਕ ਹੈ।
ਤੇ ਫਿਰ ਸਾਨੂੰ ਜਦੋਂ ਇਹਦੀ ਦੱਸ ਪਈ ਤੇ ਫਿਰ ਸਾਨੂੰ ਇਹ ਮਿਲ ਗਿਆ ਬਾਈ।
ਹਾਂ।
ਫਿਰ ਅਸੀਂ ਉਹ 135 ਦਾ ਛੱਡਤਾ ਸੀਗਾ ਵੀ ਚੱਲ ਇਹ ਲੈ ਲੈਂਦੇ ਹਾਂ।
ਠੀਕ ਹੈ ਬਈ। ਹੂੰ ਹੂੰ।
ਫਿਰ ਅਸੀਂ ਇਹ ਲੈ ਲਿਆ ਬਾਈ। ਨਾਲੇ ਹੁਣ ਤਾਂ ਇਹ ਵਹਾਈ 'ਚ ਕੰਮ ਦਿੰਦਾ ਤੇ ਨਾਲੇ ਊਂ ਸ਼ੌਂਕ ਵਾਲੀ ਚੀਜ਼ ਆ।
ਠੀਕ ਹੈ। ਸ਼ੌਂਕ ਵਾਲੀ ਚੀਜ਼ ਹੈ।
ਹਾਂ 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 ਬਾਈ, ਸਾਰਾ ਕੰਮ ਇਹ ਤੋਂ ਲੈਂਦੇ ਹਾਂ।
ਇਹ ਕੰਮ ਬਈ ਸਾਰਾ ਫਿਰ ਇਹ ਤੋਂ ਲੈਂਦੇ ਹੋ? ਕੁਆਲਿਟੀ ਹੁੰਦੀ ਹੈ ਨਾ, ਜਿਵੇਂ ਆਪਾਂ ਕਹਿ ਲਈਏ ਸਾਰੀ ਆ।
ਹਾਂਜੀ,
ਇਹ ਆਮ ਤਾਂ ਸਿੰਗਲ ਦੇਖਦੇ ਆਪਾਂ, ਇਹ ਤਾਂ ਡਬਲ ਕਾਹਤੋਂ ਆ?
ਇਹਦੇ ਡਬਲ ਹੀ ਆਈ ਹੈ ਜੀ ਨਾਲ
ਨਾਲ ਹੀ ਆਈ ਵੀ ਆ
ਨਾਲ ਹੀ ਆਈ।
ਨਾਲ ਦੀ ਆਈ ਹੋਈ ਹੈ ਜੀ।
ਬਈ। ਸਮਾਨ ਸਮੂਨ ਮਿਲ ਜਾਂਦਾ, ਕੰਮ ਕੁਮ ਕਰਾਉਣ ਦਾ ਕਿਵੇਂ ਸਿਸਟਮ ਰਹਿੰਦਾ?
ਸਮਾਨ ਤਾਂ ਬਾਈ ਇਹਦਾ ਮੁਸ਼ਕਲ ਨਹੀਂ ਮਿਲਦਾ।
ਹਾਂ ਬਾਈ।
ਕੁਛ ਕੁ ਤਾਂ ਜਿਵੇਂ ਦਿੱਲੀਓਂ, ਕੁਛ ਕੁ ਬਾਹਰੋਂ ਮੰਗਵਾਉਣਾ ਪੈਂਦਾ, ਇੰਪੋਰਟ ਕਰਾਉਣਾ ਪੈਂਦਾ।
ਅੱਛਾ, ਮਾਡਲ ਕਿਹੜਾ?
ਹਾਂ, ਇਹ ਬਾਈ 70 ਮਾਡਲ ਆ, 1970 ਮਾਡਲ।
70, 1970। ਇਹ ਬਾਅਦ ਵਿੱਚ। ਹਾਂਜੀ ਵੀ ਦੋਸਤੋ, ਪੰਜਾਬ ਦੇ ਵਿੱਚ ਬਹੁਤ ਸਾਰੇ ਟਰੈਕਟਰ ਅੱਜ ਵੀ ਇੰਪੋਰਟ ਹੁੰਦੇ ਆ ਨਾ, ਜਾਂ ਇਹ ਕਹਿ ਲਈਏ ਵੀ ਪੂਰੇ ਭਾਰਤ 'ਚ ਇੰਪੋਰਟ ਹੁੰਦੇ ਆ। ਤਾਂ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਟਰੈਕਟਰ ਆ ਇੰਪੋਰਟ ਹੋਏ ਸੀਗੇ। ਤਾਂ ਅੱਜ ਹੀ ਜਿਹੜਾ ਇੰਪੋਰਟ ਹੋਇਆ ਟਰੈਕਟਰ ਤੁਹਾਡੇ ਲਈ ਲੈ ਕੇ ਆਏ ਆ, ਮੈਸੀ ਫਰਗਿਊਸਨ ਆ, madeinengland185, 135 ਵੀ ਦੇਖਿਆ ਹੋਊਗਾ ਤੁਸੀਂ ਹਨਾ, ਪਰ ਇਹ ਤੁਹਾਨੂੰ ਦਿਖਾਉਣਾ ਮਲਟੀ ਪਾਵਰ ਟਰੈਕਟਰ। ਇਹਦੇ ਬਾਰੇ ਅੱਜ ਆਪਾਂ ਸਾਰੀ ਗੱਲਬਾਤ ਦੱਸਾਂਗੇ ਤੁਹਾਨੂੰ, ਠੀਕ ਆ। ਤੇ ਟਰੈਕਟਰ ਦੀਆਂ ਜਿਹੜੀਆਂ ਖਾਸੀਅਤਾਂ ਕੀ ਆ, ਜਿਹੜਾ ਹੁਣ ਵਾਲੇ ਟਰੈਕਟਰ 'ਚ ਮੈਸੀ ਦੇ ਆਪਾਂ ਦੇਖਦੇ ਇੰਜਨ ਆਉਂਦੇ ਆ, ਪਰ ਜਿਹੜਾ ਆਹ ਇੰਜਨ ਆ ਇਹ ਕਿਹੜੀ ਕੰਪਨੀ ਦਾ ਇੰਜਨ ਆ ਤੇ ਕਿੰਨੇ ਹਾਰਸ ਪਾਵਰ ਦਾ ਇੰਜਨ ਆ, ਕਿਹੜੇ ਕਿਹੜੇ ਇੰਪਲੀਮੈਂਟਾਂ ਤੇ ਇਹ ਜਿਹੜਾ ਚੱਲਦਾ ਟਰੈਕਟਰ, ਤੇ ਅੱਜ ਵੀ ਜਿਹੜਾ ਇਹ ਇਸ ਟਰੈਕਟਰ ਤੋਂ ਕੰਮ ਲਿਆ ਜਾਂਦਾ ਹੈਗਾ ਨਾ। ਤੇ ਸਾਰੀ ਗੱਲਬਾਤ ਆਪਾਂ ਤੁਹਾਨੂੰ ਬਾਈ ਨਾਲ ਮਿਲਾਉਣੇ ਆ ਤੇ ਸਾਰੀ ਜਾਣਕਾਰੀ ਦੇਵਾਂਗੇ, ਤੇ ਸ਼ੇਅਰ ਕਰ ਦਿਓ ਵੀਡੀਓ ਨੂੰ ਹਨਾ। ਹਾਂਜੀ ਦੋਸਤੋ, ਤੇ ਮਿਲਾਉਣੇ ਆ ਬਾਈ ਲਵਪ੍ਰੀਤ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਆਪਣਾ ਨਾਮ ਕੀ ਸੀ, ਭੁੱਲ ਗਏ ਮੈਂ?
ਸੁਖਜੀਤ ਸਿੰਘ ਜੀ।
ਹਾਂ ਬਾਈ ਸੁਖਜੀਤ ਆ। ਤੇ ਬਾਈ ਬਾਰੇ ਵੀ ਦੱਸ ਦਿਓ ਨਾ ਬਾਈ।
ਹਾਂ ਬਾਈ, ਇਹ ਬੰਦੇ ਨੇ ਆਪਣੇ ਟਰੈਕਟਰ ਦਾ ਕੰਮ ਕੀਤਾ।
ਹੂੰ।
ਇਹ ਮਿਸਤਰੀ ਆ ਬਾਈ, ਭੁੱਚੋ ਮੰਡੀ ਤੋਂ ਬਾਈ।
ਠੀਕ ਆ। ਕਿਹੜੀ ਸਾਈਡ ਤੋਂ ਬਾਈ? ਭੁੱਚੋ ਮੰਡੀ ਤੋਂ। ਬਾਈ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ ਹਾਂਜੀ
ਤੇ ਬਾਈ ਆਪਾਂ ਪਿੰਡ ਖੜੇ ਆ ਸੇਮਾ, ਸੇਮਾ ਦੇ, ਠੀਕ ਆ।
ਹਾਂਜੀ ਬਾਈ, ਸੇਮਾ।
ਤੇ ਬਿਲਕੁਲ ਆ ਭੁੱਚੋ ਤੇ ਨਥਾਣੇ ਦੇ ਆ ਜਾਂਦਾ। ਤੇ ਮੈਂ ਟਰੈਕਟਰ ਬਾਰੇ ਜਿਵੇਂ ਗੱਲ ਕਰਕੇ ਹਟਿਆ ਸੀ ਬਈ, 185 ਮੇਡ ਇਨ ਇੰਗਲੈਂਡ ਹਨਾ।
ਹਾਂ ਹਾਂ ਬਾਈ।
ਤੇ ਅੱਜ ਵੀ ਕੰਮ ਲੈਂਦੇ ਹੋ ਬਾਈ ਇਹ ਤੋਂ?
ਹਾਂ ਬਾਈ, ਕੰਮ ਪੂਰਾ ਲੈਂਦੇ ਹਾਂ।
ਕਿਤੇ ਆਪਾਂ ਜਿਵੇਂ ਦੇਖਦੇ ਆ ਕਈ ਤਿਆਰ ਕਰਾ ਲੈਂਦੇ ਆ ਵੀ ਸ਼ੌਂਕੀ ਆ ਗੇੜਾ ਗੂੜਾ ਲਾਉਣ ਨੂੰ।
ਹਾਂ ਹਾਂ ਬਾਈ।
ਤੇ ਹਾਂ ਠੀਕ ਆ।
ਨਹੀਂ ਨਹੀਂ, ਅਸੀਂ ਕੰਮ ਪੂਰਾ ਲੈਂਦੇ ਹਾਂ ਬਾਈ।
ਵੱਡੇ ਟਰੈਕਟਰ ਆ ਜਿਵੇਂ ਕਹਿ ਲਈਏ ਵੀ ਕਿੰਨੀ ਕੁ ਹਾਰਸ ਪਾਵਰ ਦਾ ਟਰੈਕਟਰ ਆ ਬਈ ਇਹ?
ਇਹ ਹੈਗਾ ਬਾਈ 85 ਤੋਂ 90 ਦੇ ਵਿੱਚ ਵਿੱਚ।
85 ਤੋਂ 90 ਹਾਰਸ ਪਾਵਰ ਦਾ।
ਹਾਂਜੀ ਹਾਂਜੀ।
ਤਾਂ ਮਤਲਬ ਦੇਖੀਏ ਬਹੁਤ ਅੱਜ ਦੇ ਟਰੈਕਟਰ ਮਤਲਬ ਦਾ ਜੇ 4x4 ਲਾਈਏ 75 ਹਾਰਸ ਪਾਵਰ ਤੱਕ ਦੇ ਹਨਾ?
ਹਾਂ ਹਾਂ ਬਾਈ, 75 ਕੁ ਤੱਕ।
ਤੇ ਉਦੋਂ ਵੀ 10 ਹਾਰਸ ਪਾਵਰ ਵੱਧ ਆ।
ਵੱਧ ਆ।
ਠੀਕ ਆ।
ਬਾਕੀ ਬਈ ਜ਼ੋਰ ਜ਼ੋਰ ਬਹੁਤ ਮਾਰਦਾ।
ਹਾਂ ਜੀ, ਕਿੰਨੇ ਹਲ ਪਾਉਣੇ ਬਈ ਇਹਦੇ ਮਗਰ?
ਹਾਂ ਹਾਂ ਹਾਂ, ਅਸੀਂ ਬਾਈ 15 ਹਲ ਪਾਉਣੇ ਆ, ਤਿੰਨ ਗੱਟੇ ਧਰ ਕੇ ਵੀ ਚਲਾ ਕੇ ਦੇਖਿਆ, ਦੋਨੇ ਲੀਵਰ ਥੱਲੇ ਸੱਟ ਕੇ ਤੇ ਪੂਰਾ ਬਾਈ ਕੋਈ ਚੱਕਰ ਨਹੀਂ ਗਾ ਮੰਨਦਾ, ਫੁੱਲ ਵਧੀਆ ਖੇਡਦਾ ਬਾਈ, ਖਿਚਾਈ ਪੂਰੀ ਵਧੀਆ ਕਰਦਾ।
ਹਾਂ, ਠੀਕ ਆ। ਹਾਂ ਹਾਂ, ਠੀਕ ਆ। ਮੈਂ ਕਿ ਇੰਸਟਾ ਤੇ ਵੀ ਰੀਲ ਦੇਖੀ ਸੀ ਨਾ, ਗੱਟੇ ਵੀ ਰੱਖੇ ਹੋਏ ਸੀ ਤੁਹਾਡੇ ਉੱਤੇ।
ਹਾਂ ਹਾਂ ਬਾਈ, ਗੱਟੇ ਰੱਖੇ ਵੇ ਸੀਗੇ।
ਹਾਂ, ਤੇ ਇਹ ਬਈ ਮਾਡਲ ਕਿਹੜਾ?
ਇਹ ਬਾਈ 70 ਮਾਡਲ ਆ, 1970 ਮਾਡਲ।
70, 1970। ਇਹ ਬਾਅਦ ਵਿੱਚ ਲਿਆ ਤੁਸੀਂ ਬਈ?
ਹਾਂ ਬਾਈ, ਇਹ ਬਾਅਦ ਚੋਂ ਲੈਤਾ।
ਠੀਕ ਆ। ਤੇ ਕਿ ਜਿਹੜਾ ਇੰਜਨ ਆ ਬਈ, ਇਹ ਕਿਹੜੀ ਕੰਪਨੀ ਦਾ? ਜਿਵੇਂ ਹੁਣ ਤਾਂ ਆਉਂਦੇ ਆ ਮੈਸੀ ਦੇ, ਜਿਵੇਂ ਆ ਜਾਂਦੇ ਆ ਸੈਮਸੰਗ ਦੇ ਹਨਾ, ਤੇ ਇਹ ਪਰਕਣ ਦਾ।
ਇਹ ਹਾਂ ਹਾਂ ਬਾਈ, ਇਹ ਪਰਕਨ ਦਾ ਇੰਜਨ ਹੈ ਬਾਈ। ਹਾਂ ਬਾਈ।
ਇਹਦਾ ਫਿਰ ਬਈ ਸਮਾਨ ਸਮੂਨ ਮਿਲ ਜਾਂਦਾ, ਕੰਮ ਕੁਮ ਕਰਾਉਣ ਦਾ ਕਿਵੇਂ ਸਿਸਟਮ ਰਹਿੰਦਾ?
ਸਮਾਨ ਤਾਂ ਬਾਈ ਇਹਦਾ ਮੁਸ਼ਕਲ ਨਹੀਂ ਮਿਲਦਾ, ਕੁਛ ਕੁ ਤਾਂ ਜਿਵੇਂ ਦਿੱਲੀਓਂ, ਕੁਛ ਕੁ ਬਾਹਰੋਂ ਮੰਗਵਾਉਣਾ ਪੈਂਦਾ, ਇੰਪੋਰਟ ਕਰਾਉਣਾ ਪੈਂਦਾ।
ਹਾਂ ਬਾਈ। ਅੱਛਾ, ਠੀਕ ਆ।
ਹਾਂ, ਵੀ ਬਹੁਤ ਘੱਟ ਮਿਲਦਾ ਹੈਗਾ ਅਤੇ ਦਿੱਲੀਓਂ, ਦਿੱਲੀ ਵੀ ਮਿਲ ਜਾਂਦਾ ਪਰ ਉਹ ਇਹੋ ਜਿਹਾ ਨਹੀਂ ਮਿਲਦਾ, ਵੀ ਘੱਟ ਮਿਲ ਜਾਂਦਾ।
ਹਾਂ ਹਾਂ ਹਾਂ, ਮਤਲਬ ਡੁਪਲੀਕੇਟ ਹੋ ਸਕਦਾ, ਓਰੀਜਨਲ ਨਹੀਂ ਗਾ, ਜਿਵੇਂ ਕੰਪਨੀ ਦਾ ਕਹਿ ਲਈਏ ਵੀ।
ਹਾਂ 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 ਬਾਈ।
ਹੁਣ ਇਹ ਤਾਂ ਆਪਾਂ ਦੇਖੀਏ ਬਾਹਰਲੀ ਸਾਈਡ ਉਧਰ ਕੰਟਰੀਆਂ ਦੇ ਵਿੱਚ ਜ਼ਿਆਦਾ ਦੇਖੇ ਜਾਂਦੇ ਨੇ ਟਰੈਕਟਰ ਨਾ, ਉਹਨਾਂ ਨੇ ਵੀ ਰੱਖੇ ਹੋਏ ਆ ਬਹੁਤ ਵਧੀਆ ਬਣਾ ਕੇ।
ਹਾਂ ਹਾਂ ਬਾਈ, ਹਾਂ।
ਤੇ ਆਪਣੇ ਮਤਲਬ ਤਾਂ ਪੰਜਾਬ 'ਚ ਤਾਂ ਦੇਖੀਏ ਬਹੁਤ ਘੱਟ ਆ ਟਰੈਕਟਰ ਬਾਈ।
ਹਾਂ ਬਾਈ, ਬਹੁਤ ਘੱਟ ਆ।
ਹਾਂ,
ਇੱਧਰ ਜਲੰਧਰ ਏਰੀਆ ਹੋ ਗਿਆ, ਇੱਧਰ ਤਾਂ ਥੋੜ੍ਹੇ ਜਿਹੇ ਹੈਗੇ ਆ ਬਾਈ।
ਠੀਕ ਹੈ। ਹੂੰ,
ਆਪਣਾ ਜਿਵੇਂ ਬਠਿੰਡਾ ਬਰਨਾਲਾ ਏਰੀਆ ਇੱਧਰ, ਇੱਧਰ ਆਪਣੇ ਕੋਲ ਹੀ ਆ ਬਾਈ, ਇੱਧਰ ਹੈ ਨਹੀਂ।
ਠੀਕ ਹੈ ਬਾਈ। ਠੀਕ ਹੈ, ਠੀਕ ਹੈ। ਤੇ ਬਈ ਇਹਦੇ ਜੇ ਆਪਾਂ ਗੱਲਬਾਤ ਕਰੀਏ, ਫਰੰਟ ਹਿੱਸੇ ਤੋਂ ਲਾ ਲਈਏ, 1970 ਦਾ ਆਉਂਦਾ ਬਈ, ਇਹਦਾ ਫਿਰ ਨਾਲ ਦਾ ਹਿੱਸਾ ਇਹ?
ਹਾਂ ਬਾਈ। ਹਾਂ ਹਾਂ ਬਾਈ, ਓਰੀਜਨਲ ਹਿੱਸਾ।
ਅੱਛਾ, ਐਡਜਸਟੇਬਲ ਹਿੱਸਾ ਹੈ, ਬਾਹਰ ਵੀ ਕਰ ਸਕਦੇ ਹਾਂ ਆਪਾਂ ਤਿੰਨ ਆਟ।
ਹਾਂ ਬਾਈ। ਹਾਂ ਹਾਂ, ਕਰ ਸਕਦੇ ਬਾਈ।
ਠੀਕ ਹੈ। ਤੇ ਇਹਦਾ ਚੁੱਲ੍ਹਾ ਵਗੈਰਾ ਕਿ ਬਾਅਦ ਵਿੱਚ ਐਡ ਕੀਤਾ ਬਾਈ ਇਹ?
ਚੁੱਲ੍ਹਾ ਬਾਅਦ ਚ ਐਡ ਕੀਤਾ ਬਾਈ।
ਤੇ ਸ਼ੋਅ ਵਗੈਰਾ ਫਿਰ ਨਾਲ ਦੀ ਉਵੇਂ ਹਨਾ?
ਸ਼ੋ ਸਾਰਾ ਕੁਝ ਓਰੀਜਨਲ ਆ ਬਾਈ।
ਠੀਕ ਆ। ਤੇ ਆਹ ਚੀਜ਼ ਬਈ ਐਵੇਂ ਆਉਂਦੀ ਸੀ ਨਾਲ ਇਹਦੇ?
ਹਾਂ ਬਾਈ, ਐਵੇਂ ਹੀ ਆਉਂਦੀ ਸੀਗੀ।
ਠੀਕ ਆ। ਲਾਈਟਾਂ ਤੋਂ ਤੇ ਇੱਕ ਜਿਹੜਾ ਮੱਥੇ ਤੋਂ ਬਹੁਤ ਪਛਾਣ ਆ ਇਹਦੀ ਨਾ ਮੈਸੀ ਦੀ।
ਹਾਂ ਹਾਂ ਬਾਈ।
ਤੇ ਜਿਹੜਾ ਇੱਕ ਆਹ ਲੋਗੋ ਜਿਹਾ ਬਣਿਆ ਹੋਇਆ ਹੈਗਾ 185 ਵਾਲਾ, ਤਾਂ
ਹਾਂ, ਇਹ ਬਈ ਓਰੀਜਨਲ ਇਹ ਐਂ ਹੀ ਆਉਂਦਾ ਸੀਗਾ।
ਉੱਠ ਮਾ ਜਾਣ।
ਹਾਂ ਹਾਂ ਬਾਈ।
ਜਿਵੇਂ ਆਪਾਂ ਕਹਿ ਦਿੰਦੇ ਆ ਵੀ ਜਿਹੜੇ ਨਵੇਂ ਮਾਡਲ 'ਚ ਜਿਵੇਂ ਇੰਜਣ ਆਉਂਦੇ ਅੱਜ ਦੀ ਟਾਈਮ ਦੇ ਵਿੱਚ, ਉਹ ਚੀਜ਼ ਇਹਨਾਂ ਨੇ ਉਦੋਂ 1970 ਦੇ ਵਿੱਚ ਦੇਤੀ ਸੀਗੀ।
ਹੂੰ, ਹਾਂ, 1970 ਦੇ ਵਿੱਚ।
ਹਾਂਜੀ, ਜਿਵੇਂ ਇੰਜਨ ਦਾ ਲਾ ਲਓ ਤੁਸੀਂ, ਡੈਲਫੀ ਦਾ ਪੰਪ ਉਸ ਟਾਈਮ ਦੇ ਵਿੱਚ ਇਹਦੇ।
ਤੇ ਹਾਂਜੀ, ਜਿਵੇਂ ਫੋਰਡ 6600 ਚ ਵੀ ਆਉਂਦਾ ਹੈ ਨਾ, ਕਿਉਂਕਿ ਉਹ ਵੀ ਇੰਗਲੈਂਡ ਵਾਲੇ ਸੀ।
ਹਾਂ, ਉਹ ਵੀ ਮੇਡ ਇਨ ਇੰਗਲੈਂਡ ਸੀਗਾ ਜੀ, ਇਹ ਵੀ ਮੇਡ ਇਨ ਇੰਗਲੈਂਡ ਹੈ।
ਹਾਂ ਹਾਂ ਹਾਂ, ਠੀਕ ਆ।
ਇਹਦੇ ਵੀ ਮਤਲਬ ਡੈਲਫੀ ਦਾ ਪੰਪ ਨਾਲ ਆਇਆ ਹੋਇਆ, ਸਾਰਾ ਸਿਸਟਮ ਇਹਦਾ ਨਾਲ ਦਾ ਹੀ ਹੈ ਜੀ, ਸੈਲਫ ਵਗੈਰਾ ਸਾਰਾ ਕੁਝ ਨਾਲ ਦਾ ਹੀ ਹੈ ਇਹਦਾ।
ਆਹ ਸੈਲਫ ਵੀ ਹੈ, ਇਹ ਸੈਲਫ ਹੋ ਗਿਆ, ਪਰਕਿਨ ਦਾ ਇੰਜਨ ਹੋ ਗਿਆ।
ਹਾਂਜੀ ਹਾਂ,
ਇਹ ਇੱਕ ਆਹ ਕੀ ਚੀਜ਼ ਲੱਗੀ ਹੈ ਬਈ?
ਇਹ ਇਹਦਾ ਡੀਜ਼ਲ ਫਿਲਟਰ ਹੈ ਜੀ, ਇਹਦੇ ਵਿੱਚ ਹੀ ਮੋਟਰ ਲੱਗੀ ਹੋਈ ਹੈ ਜੀ।
ਡੀਜ਼ਲ ਫਿਲਟਰ। ਹਾਂ।
ਜਿੰਨਾ ਚਿਰ ਇਹ ਪ੍ਰੈਸ਼ਰ ਫੁੱਲ ਬਣਦਾ ਨਹੀਂ ਹੈਗਾ ਇਹਦੇ ਵਿੱਚ, ਓਨਾ ਚਿਰ ਟਰੈਕਟਰ ਨਹੀਂ ਸਟਾਰਟ ਹੁੰਦਾ ਜੀ, ਨਹੀਂ ਸਟਾਰਟ ਹੁੰਦਾ।
ਹੂੰ ਹੂੰ, ਹੋਣਾ ਨਹੀਂ ਸਟਾਰਟ। ਤੇ ਇਹ ਮਤਲਬ ਜਿਹੜਾ ਕਹੀਏ ਆਪਾਂ, ਇਹ ਹੀਟਰ ਤੇ ਹੁੰਦਾ ਬਈ ਸਟਾਰਟ ਇਹ?
ਹਾਂ, ਇਹਨੂੰ ਹੀਟਰ ਲੱਗਦਾ ਜੀ।
ਠੀਕ ਹੈ।
ਜਿਵੇਂ ਪਹਿਲਾਂ ਤਾਂ ਟਾਈਮਿੰਗ ਬਾਹਲੀ ਜ਼ਿਆਦਾ ਹੁੰਦੀ ਸੀ ਹੀਟਰ ਦੀ, ਜਿਵੇਂ ਹੁਣ ਕਾਰਾਂ ਦੇ ਵਿੱਚ ਆ ਰਿਹਾ ਜੀ, ਕੁਛ ਸਕਿੰਟਾਂ ਦੇ ਹਿਸਾਬ ਨਾਲ ਹੀਟਰ ਲੱਗਦਾ, ਉਸ ਹਿਸਾਬ ਨਾਲ ਹੀ ਹੀਟਰ ਲੱਗਦਾ ਇਹਨੂੰ।
ਹੂੰ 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 ਹੂੰ, ਠੀਕ ਹੈ, ਠੀਕ ਹੈ।
ਤੇ ਪੰਪ ਤਾਂ ਬਈ ਆ ਬਾਅਦ ਚ ਲਾਏ ਵੇ ਹਨਾ?
ਹਾਂਜੀ, ਇਹ ਬਾਅਦ ਚ ਲੱਗੇ ਹੋਏ ਆ ਜੀ।
ਠੀਕ ਹੈ। ਤੇ ਪਾਵਰ ਸਟੀਅਰਿੰਗ ਆਇਆ ਸੀ ਬਾਈ ਪਹਿਲਾਂ ਇਹ?
ਪਾਵਰ ਸਟੀਅਰਿੰਗ ਇਹ ਕੰਪਨੀ ਵੱਲੋਂ ਬਈ ਆਇਆ ਸੀ, ਪਰ ਉਹ ਇੱਧਰ ਜਿਵੇਂ ਆਪਾਂ ਪਹਿਲਾਂ ਹੁਣ 911 ਕਰਦੇ ਹੁੰਦੇ ਸੀ ਆਪਣੇ ਸਾਈਡ ਤੇ ਲਾ ਕੇ, ਉਵੇਂ ਆਇਆ ਸੀਗਾ।
ਹਾਂ ਬਾਈ, ਅੱਛਾ, ਸਿੰਗਲ ਆ, ਮਤਲਬ ਇੱਧਰ ਜਿਵੇਂ 65 ਬਾਈ ਦੇ ਆਇਆ ਸੀਗਾ ਆਰਮ ਜੀ, ਉਹ ਸਿੰਗਲ ਸਿਲੰਡਰ।
ਉਹਦਾ ਫਿਰ ਥੋੜ੍ਹਾ ਹਾਂ, ਆਪਾਂ ਲਾ ਕੇ ਕਰ ਦਿੰਦੇ ਹੁੰਦੇ ਸੀਗੇ ਬਾਅਦ ਚ ਸਿੰਗਲ ਸਿਲੰਡਰ।
ਹਾਂ ਹਾਂ ਹਾਂ, ਠੀਕ ਆ।
ਉਹ ਫਿਰ ਬਈ ਥੋੜ੍ਹੀਆਂ ਜਿਹੀਆਂ ਉਹਦੀਆਂ ਸਮਾਨ ਦੀ ਦਿੱਕਤ ਆਉਂਦੀ ਸੀਗੀ, ਤਾਂ ਕਰਕੇ ਫਿਰ ਇਹ ਦੂਜੂ ਕਰਿਆ ਹੋਇਆ ਡਬਲ ਪੰਪ ਲਾ ਕੇ।
ਡਬਲ ਪੰਪ ਲਾ ਕੇ।
ਹਾਂਜੀ।
ਤੇ ਪੰਪ ਵੀ ਇਹਦਾ ਰੂਟਰੀ ਵਾਲਾ ਹੀ ਹੈ ਨਾ ਬਾਈ?
ਹਾਂਜੀ, ਰੂਟਰ ਪੰਪਾਂ ਨਾਲ ਦਾ ਡੈਲਫੀ ਦਾ ਹੀ ਹੈ ਜੀ।
ਠੀਕ ਹੈ, ਡੈਲਫੀ ਦਾ ਹੀ ਆ, ਪਰਕਿੰਸ ਲਿਖਿਆ ਹੋਇਆ ਇਹ 'ਤੇ ਵੀ ਹਨਾ।
ਹਾਂਜੀ
ਤੇ ਬਾਈ ਇਹ ਤਾਂ ਜਿਵੇਂ ਆਪਾਂ ਫੋਰਡ 6600 ਦੇ ਵਿੱਚ ਵੀ ਦੇਖਦੇ ਹਾਂ।
ਹਾਂਜੀ।
ਬਾਕੀ ਯਾਰ 1970 ਵੇਲ ਦਾ ਪਾਵਰ ਸਟੀਅਰਿੰਗ ਆ ਰਿਹਾ। ਤੇ ਜਿਵੇਂ ਇਹਦੇ ਵਿੱਚ ਆਹ ਫਿਲਟਰ, ਇਹ ਫਿਲਟਰ ਬਾਅਦ ਵਿੱਚ ਚੇਂਜ ਕਰਿਆ ਕਿ ਉਵੇਂ ਹੀ ਚੱਲੀ ਜਾਂਦਾ ਵਾ ਇਹ ਵੀ?
ਨਹੀਂ, ਨਾਲ ਦਾ ਫਿਲਟਰ ਹੈ ਜੀ। ਪੰਪ ਵੀ ਇਹਦਾ ਡੀਜ਼ਲ ਪੰਪ ਵੀ ਨਾਲ ਦਾ ਹੈ ਜੀ, ਉਹਦਾ ਕੰਮ ਨਹੀਂ ਹੋਇਆ ਬਾਈ।
ਠੀਕ ਆ, ਕਿਆ ਬਾਤ ਆ।
ਹਾਂ।
ਤੇ ਬਾਕੀ ਪਾਵਰ ਦਾ ਤਾਂ ਬਾਈ ਹਰੇ ਕਹਿੰਦੇ ਵੀ 80 85 90 ਹੀ ਲਾ ਲਾ ਹਾਰਸ ਪਾਵਰ ਦਾ, 15 ਹਾਲਾਂ ਤੇ ਤਾਂ ਇਹਨੂੰ ਕੋਈ ਪਰਵਾਹ ਹੀ ਨਹੀਂ ਗੀ।
ਹਾਂਜੀ ਹਾਂਜੀ
ਤੇ ਜਿਵੇਂ ਬਾਈ ਤੁਸੀਂ ਗੱਲ ਦੱਸੀ ਸੀ ਇਹਦੀ, ਬਾਈ ਇੱਥੇ ਆ ਜਾਓ ਹਨਾ। ਤੇ ਇਹਦਾ ਜਦ ਸਮਾਨ ਤੁਸੀਂ ਖੋਲ੍ਹਿਆ ਸੀ, ਇਹਦਾ ਇੰਜਨ ਕਰਿਆ ਸੀਗਾ, ਤੇ ਸਮਾਨ ਦੇ ਮੈਨੂੰ ਫੋਟੋ ਦਿਖਾਈਆਂ ਸੀਗੀਆਂ ਵੀ ਸਮਾਨ ਕਿੰਨਾ ਕੁ ਕੁਆਲਿਟੀ ਸੀ, ਕਰੈਂਕ ਵਗੈਰਾ।
ਹਾਂਜੀ ਬਾਈ। ਕੁਆਲਿਟੀ ਬਈ ਇਹਨਾਂ ਦੀ ਬਹੁਤ ਵਧੀਆ ਕੁਆਲਿਟੀ ਹੈ।
ਹੂੰ
ਜਿਵੇਂ ਆਪਾਂ ਕਹਿੰਦੇ ਵੀ ਜੌਂਡੀਅਰ ਲਾ ਲਓ, ਜਿਵੇਂ ਉਹਨਾਂ ਦਾ ਸਮਾਨ ਅੱਜ ਦੀ ਘੜੀ ਸਾਰਿਆਂ ਨੂੰ ਵਧੀਆ ਮੰਨਦੇ ਆਪਾਂ, ਵੀ ਉਸ ਹਿਸਾਬ ਨਾਲ ਇਹਨਾਂ ਦਾ ਸਮਾਨ ਵੀ ਤੁਸੀਂ ਵਿੱਚ ਫੋਟੋ ਐਡ ਕਰ ਦਿਓ ਆਪਣਾ ਜਿਵੇਂ ਇੰਜਨ ਖੋਲ੍ਹਿਆ ਹੋਇਆ ਸੀ ਤੇ ਤੁਹਾਨੂੰ ਦਿਖਾ ਦਿਆਂਗੇ, ਜਮਾਂ ਨਵੇਂ ਵਰਗਾ ਸਮਾਨ ਨਿਕਲਿਆ ਵਿੱਚੋਂ।
ਹੂੰ ਹਾਂ, ਠੀਕ ਹੈ ਬਾਈ।
ਕਰੈਂਕੇ ਦੀ ਹਜੇ ਤੱਕ 1970 ਮਾਡਲ ਦੀ ਸਟੈਂਡਰਡ ਤੇ ਨਾਲ ਦੀ ਚੱਲੀ ਜਾਂਦੀ ਹੈ, ਨਾਲ ਦੀ ਹੈ।
ਹਜੇ ਵੀ।
ਅਸੀਂ ਇਕੱਲੇ ਮਤਲਬ ਮੇਨ ਵਿਗਨ ਇਹਦੇ ਨਵੇਂ ਪਾ ਕੇ ਚਲਾਇਆ ਜੀ।
ਹੂੰ ਹੂੰ
ਸਟੈਂਡਰਡ ਦਾ ਆਪਣਾ ਕਰੈਂਕ ਦਾ ਸਾਈਜ਼ ਚੈੱਕ ਕਰਾਇਆ ਸੀ, ਜਮਾਂ ਸਹੀ ਹੈ, ਨਾਲ ਦਾ ਚੱਲੀ ਜਾਂਦਾ ਜੀ।
ਠੀਕ ਹੈ, ਨਾਲ ਦਾ ਚੱਲੀ ਜਾਂਦਾ।
ਹਾਂਜੀ
ਤੇ ਬਾਕੀ ਬਈ ਟਾਇਰ ਤਾਂ ਇਹਦੇ 18 ਵਾਲੀ ਆ ਨਾ।
ਹਾਂਜੀ ਹਾਂ, ਟਾਇਰ ਇਹਦੇ 18 ਦੀ ਹੈ ਜੀ।
ਇਹ ਟਾਇਰ ਦਾ ਹੁਣ ਐ ਨਹੀਂ ਪਤਾ ਹਨਾ ਵੀ 18 'ਚ ਹੀ ਆਉਂਦਾ ਸੀ ਕਿ ਛੋਟੇ ਟਾਇਰ ਆਉਂਦੇ ਸੀਗੇ।
ਇਹ 18 'ਚ ਹੀ ਆਇਆ ਜੀ, 18 ਦੇ ਟਾਇਰਾਂ 'ਚ ਹੀ ਆਇਆ।
18 'ਚ ਆਏ ਆ, 18 ਦੇ ਟਾਇਰਾਂ 'ਚ ਆਏ ਆ। ਬਾਕੀ ਬਈ ਹਨਾ ਵਹਾਈ ਵਾਸਤੇ ਰੱਖਿਆ, ਕੰਮ ਲੈਣ ਵਾਸਤੇ, ਚਲੋ ਮਾੜਾ ਮੋਟਾ ਚੇਂਜਸ ਕਰਨੇ ਪੈਂਦੇ ਆ, ਮੋਡੀਫਿਕੇਸ਼ਨ ਹੋ ਜਾਂਦੀ, ਚਲੋ ਛਤਰੀ ਮਿਊਜ਼ਿਕ ਸਿਸਟਮ ਹੋ ਗਿਆ।
ਹਾਂਜੀ।
ਤੇ ਮਡਗਾਰਡ ਵੀ ਕਰਨੇ ਪਏ ਬਈ ਚੇਂਜ ਇਹਦੇ?
ਮਗਰਾੜ ਇਹਦੇ ਚੇਂਜ ਆ। ਹਾਂਜੀ, ਮਗਰਾੜ ਇਹਦੇ ਚੇਂਜ ਹੋਏ ਵੇ ਜੀ।
ਠੀਕ ਆ। ਵੀ ਆਪਾਂ ਉਹ ਨਹੀਂ ਓਰੀਜਨਲਿਟੀ ਨਹੀਂ ਚੀਜ਼ ਦਿਖਾਉਂਦੇ, ਕੰਮ ਵੀ ਲਿਆ ਜਾਂਦਾ ਹਨਾ ਟਰੈਕਟਰ ਤੋਂ, ਤੇ ਉਹ ਚੀਜ਼ ਦਿਖਾਉਣੇ ਆ ਵੀ ਪਰਕਨ ਦਾ ਇੰਜਨ ਤੇ ਅੱਜ ਵੀ ਇੰਨੀ ਹਾਰਸ ਪਾਵਰ ਦਾ ਜਿਹੜਾ 1970 ਵੇਲੇ ਦਾ ਚੱਲਿਆ ਆਉਂਦਾ ਤੇ ਵਾਹੀ ਦੇ ਵਿੱਚ ਵੀ ਪੂਰਾ ਕਾਮਯਾਬ ਆ, ਉਹ ਟਰੈਕਟਰ ਦਿਖਾ ਰਹੇ ਆ ਅੱਜ।
ਹਾਂ ਹਾਂਜੀ।
ਤੇ ਫਿਰ ਏਅਰ ਕਲੀਨਰ ਤਾਂ ਇਹਦਾ ਅੰਦਰ ਹੋਣਾ ਕਿ ਬਾਹਰ ਹੀ ਹੁੰਦਾ ਪਹਿਲਾਂ ਬਾਈ?
ਏਅਰ ਕਲੀਨਰ ਇਹਦੇ ਜੀ ਤੇਲ ਵਾਲਾ ਆਉਂਦਾ ਹੁੰਦਾ ਸੀਗਾ ਜੀ ਨਾਲ, ਤਾਂ ਅੰਦਰ ਆਉਂਦਾ ਹੁੰਦਾ ਸੀਗਾ ਜੀ, ਤੇ ਇਹ ਅਸੀਂ ਬਾਅਦ ਚੋਂ ਹੁਣ ਬਾਹਰ ਲਾਇਆ ਹੋਇਆ ਜੀ।
ਹੂੰ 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 ਠੀਕ ਆ, ਬਾਹਰ ਲਾਇਆ ਹੋਇਆ।
ਹਾਂ, ਇੱਕ ਤਾਂ ਥੋੜ੍ਹੀ ਜਿਹੀ ਮਤਲਬ ਵੀ ਜਿਵੇਂ ਆਪਾਂ ਕਹਿ ਦਈਏ ਵੀ ਗਰਮੀਆਂ ਦੇ ਵਿੱਚ ਥੋੜ੍ਹੀ ਜਿਹੀ ਗਰਮ ਦੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ, ਕਿਉਂਕਿ ਇਹਦੀ ਸ਼ੋਅ ਹੈ ਜਿਹੜੀ ਉਹ ਉਸ ਹਿਸਾਬ ਨਾਲ, ਜਿਵੇਂ ਬਾਹਰ ਤਾਂ ਹੁਣ ਠੰਡ ਹੁੰਦੀ ਹੈ ਜੀ, ਆਪਣੇ ਏਰੀਏ 'ਚ ਚੱਲਣ ਵਾਲੇ ਹਿਸਾਬ ਨਾਲ ਨਹੀਂ ਨਾ ਹੁੰਦਾ ਜੀ, ਫਿਰ ਤਾਂ ਕਰਕੇ ਆਪਾਂ ਇਹ ਬਾਹਰ ਕੱਢਤਾ ਸੀਗਾ ਤੇ ਸੁੱਕਾ ਲਾਤਾ ਸੀਗਾ।
ਠੀਕ ਆ ਬਾਈ। ਹਾਂਜੀ ਹਾਂਜੀ, ਠੀਕ ਆ, ਸੁੱਕਾ ਲਾਤਾ ਸੀਗਾ।
ਹਾਂਜੀ।
ਬਾਈ ਜਿਵੇਂ ਇੱਥੇ ਆਏ ਹੋਣਾ, ਹੁਣ ਤਾਂ ਜਿਵੇਂ ਨਵੇਂ ਟਰੈਕਟਰ ਆਪਾਂ ਦੇਖਦੇ ਹਾਂ ਵੀ ਹਰ ਕੋਈ ਕਹਿੰਦਾ ਵੀ ਆਪਾਂ ਯਾਰ ਨਵਾਂ ਲੈ ਕੇ 4x4 ਲੈ ਕੇ, ਤੇ ਵੀ ਤੁਸੀਂ ਇੰਨਾ ਪੁਰਾਣਾ ਮਾਡਲ ਹੀ ਕਿਉਂ ਚੂਜ਼ ਕੀਤਾ ਵੀ ਆਪਾਂ 185 ਲੈ ਕੇ ਆਉਣਾ ਹੈਗਾ ਭਾਲ ਕੇ ਜਾਂ?
ਹਾਂ ਹਾਂ ਬਾਈ। ਅਸੀਂ ਬਈ 135 ਦਾ ਟਰੈਕਟਰ ਭਾਲਦੇ ਸੀਗੇ।
ਅੱਛਾ, 135 ਵਾਲਾ AMT।
135 ਵਾਲਾ ਇਹਦੇ ਨਾਲ ਦਾ ਹੀ ਆ ਬਾਈ, ਜਮਾ ਆਹੀ ਸੋਚ ਆ ਸਾਰਾ 100 ਜਮਾ ਇਹਦੇ ਡਿੱਟੋ ਹੀ ਆ, ਕਾਪੀ ਆ।
ਹੂੰ ਹਾਂ, ਹਾਂਜੀ ਹਾਂਜੀ ਹਾਂਜੀ,
ਅਸੀਂ ਉਹ ਭਾਲਦੇ ਸੀਗੇ ਤੇ ਉਹ ਸਾਨੂੰ ਮਿਲਿਆ ਨਹੀਂ।
ਠੀਕ ਹੈ।
ਤੇ ਇੱਕ ਅਸੀਂ ਹਾਲੈਂਡ ਲੈਣਾ ਸੀਗਾ ਬਾਈ, 5620 ਟਰੈਕਟਰ ਲੈਣਾ ਸੀਗਾ।
ਹੂੰ ਠੀਕ ਹੈ।
ਤੇ ਫਿਰ ਸਾਨੂੰ ਜਦੋਂ ਇਹਦੀ ਦੱਸ ਪਈ ਤੇ ਫਿਰ ਸਾਨੂੰ ਇਹ ਮਿਲ ਗਿਆ ਬਾਈ।
ਹਾਂ,
ਫਿਰ ਅਸੀਂ ਉਹ 135 ਦਾ ਛੱਡਤਾ ਸੀਗਾ ਵੀ ਚੱਲ ਇਹ ਲੈ ਲੈਂਦੇ ਹਾਂ।
ਠੀਕ ਹੈ। ਹੂੰ ਹੂੰ
ਫਿਰ ਅਸੀਂ ਇਹ ਲੈ ਲਿਆ ਬਾਈ, ਨਾਲੇ ਹੁਣ ਤਾਂ ਇਹ ਵਹਾਈ 'ਚ ਕੰਮ ਦਿੰਦਾ ਤੇ ਨਾਲੇ ਊਂ ਸ਼ੌਂਕ ਵਾਲੀ ਚੀਜ਼ ਆ।
ਠੀਕ ਹੈ। ਸ਼ੌਂਕ ਵਾਲੀ ਚੀਜ਼ ਹੈ।
ਹਾਂ ਹਾਂ।
ਇਹ ਕੰਮ ਬਈ ਸਾਰਾ ਫਿਰ ਇਹ ਤੋਂ ਲੈਂਦੇ ਹੋ?
ਹਾਂ ਬਾਈ, ਸਾਰਾ ਕੰਮ ਇਹ ਤੋਂ ਲੈਂਦੇ ਹਾਂ।
ਠੀਕ ਹੈ। ਤੇ ਇਹਦੇ ਬਈ ਸਪੀਡਾਂ ਕਿੰਨੀਆਂ ਆ ਜਾਂਦੀਆਂ? ਜਿਵੇਂ ਆਮ ਦੇਖਦੇ ਆ 2 ਸਪੀਡ ਆ ਜਾਂਦੇ ਆ ਜਾਂ 3 ਸਪੀਡ ਆ ਗਈ ਟਰੈਕਟਰ ਇਹਦਾ।
ਇਹ ਹੈ 2 ਸਪੀਡ ਆ ਬਾਈ ਇਹ।
ਠੀਕ ਆ।
ਤੇ ਜਿਵੇਂ ਕਿ ਆਪਾਂ ਪਹਿਲੇ ਲੋ 'ਚ ਤੋਰਦੇ ਹਾਂ, ਜਿਵੇਂ ਸੁਪਰ ਸੀਡਰ 'ਤੇ ਬਹੁਤ ਤੋਰਾ ਘੱਟ ਆ ਬਾਈ
ਹਾਂਜੀ। ਠੀਕ ਹੈ ਬਾਈ, ਲੋ ਦੇ ਵਿੱਚ ਪਹਿਲੇ 'ਚ।
ਲੋ ਦੇ ਵਿੱਚ। ਹਾਂ ਹਾਂ।
ਠੀਕ ਆ।
ਤੇ ਪਹਿਲੇ ਹਾਈ 'ਚ ਤੋਰਾ ਜਿਵੇਂ ਆਮ ਟਰੈਕਟਰ ਦਾ ਦੂਜੇ ਹਾਈ ਜਿੰਨਾ ਹੁੰਦਾ ਜੀ, ਓਨਾ ਤੋਰਾ ਗਾ।
ਹਾਂਜੀ। ਹੂੰ। ਠੀਕ ਹੈ।
ਤੇ ਵੀ ਬਹੁਤ ਤੋਰਾ ਗਾ ਤੇ ਵੀ ਵਧੀਆ ਪਹਿਲੇ ਹਾਈ 'ਚ ਵਧੀਆ ਤੁਰ ਪੈਂਦਾ ਗਾ।
ਹਾਂਜੀ ਹਾਂਜੀ। ਠੀਕ ਹੈ।
ਹਾਂ, ਦੋਨੇ ਲੀਵਰ ਥੱਲੇ ਸੱਟ ਕੇ ਵਧੀਆ ਤੁਰਿਆ ਫਿਰਦਾ।
ਤੇ ਬਾਕੀ ਬਈ ਜਿਵੇਂ ਆਪਾਂ ਕਹੀਏ ਬੈਟਰੀ ਆ ਜਾਂਦੀ ਆ, ਆਮ ਟਰੈਕਟਰ ਦੇ ਆਪਾਂ ਦੇਖਦੇ ਹਾਂ ਫਰੰਟ 'ਤੇ ਹੁੰਦੀ ਆ, ਤੇ ਇਹਦੀ ਬੈਟਰੀ ਫਿਰ ਬਈ?
ਹਾਂ ਹਾਂ ਬਾਈ। ਇਹਦੀ ਬੈਟਰੀ ਬਾਈ ਇੱਥੇ ਆ ਜਾਂਦੀ ਆ ਜਮਾ ਮਗਰ।
ਅੱਛਾ, ਠੀਕ ਹੈ।
ਹਾਂ ਹਾਂ।
ਤੇ ਆਹ ਚੀਜ਼ਾਂ ਬਈ, ਆਹ ਕੀ ਚੀਜ਼ ਆ ਇਹ?
ਇਹ ਖੁੱਲ੍ਹ ਕੇ ਇੱਧਰ ਬੈਟਰੀ ਦਾ ਹੀ ਇੱਥੇ ਆ ਜਾਂਦਾ ਜੀ।
ਠੀਕ ਹੈ, ਜੇ ਬੈਟਰੀ ਵਗੈਰਾ ਦੇ ਟਰਮੀਨਲ ਲਾਉਣੇ ਆ ਨਾ ਕੁਛ ਵੀ ਆ।
ਹਾਂ, ਹਾਂਜੀ ਹਾਂਜੀ, ਸਾਰਾ ਕੁਛ।
ਹਾਂ, ਕਿਆ ਬਾਤ। ਤੇ ਬਾਕੀ ਤਾਂ ਚਲੋ ਟਾਈਮ ਦੇ ਨਾਲ ਕਈ ਚੀਜ਼ਾਂ ਨਹੀਂ ਮਿਲਦੀਆਂ ਨਾ, ਇੰਸਟਰੂਮੈਂਟ ਕਲਸਟਰ ਦੇਖ ਸਕਦੇ ਹੋ ਤੁਸੀਂ ਇਹਦਾ। ਤੇ ਹੋਰ ਬਈ ਇਹਦੇ ਵਿੱਚ ਕੀ ਸਹੂਲਤ ਮਿਲਦੀ ਹੈ ਜਿਹੜੀ ਉਸ ਟਾਈਮ ਦੀ ਆਉਂਦੀ ਹੈ?
ਹੋਰ ਬਾਈ ਜਿਹੜੀ ਆਪਣੇ ਹੁਣ ਵਾਲੇ ਟਰੈਕਟਰਾਂ 'ਚ ਆਉਂਦੀ ਆ ਸਾਰੀ ਸਹੂਲਤ ਬਈ ਉਵੇਂ ਹੀ ਆਈ ਆ 1970 ਦੇ।
ਹੂੰ। ਇਹਦੀ ਲਿਫਟ ਕਪੈਸਿਟੀ ਕਿੰਨੀ ਹੈ ਬਈ?
ਇਹਦੀ 2600।
2600 kg ਹੈ ਨਾ?
ਹਾਂਜੀ ਹਾਂਜੀ।
ਹੂੰ, ਠੀਕ ਹੈ। ਤੇ ਆਹ ਦਾ ਆ ਗਿਆ PTO liver ਆ ਗਿਆ। ਤੇ ਆਹ ਜਿਹੜਾ ਬਾਈ ਥੱਲੇ ਇੱਕ ਟੈਂਕ ਲੱਗਿਆ ਵਾ, ਇਹ ਕਾਹਦਾ?
ਇਹ ਬਾਈ ਡਿਸਟ੍ਰੀਬਿਊਟਰ ਦਾ।
ਇਹ ਬਾਅਦ ਚ ਲਾਇਆ ਵਾ ਬਾਈ?
ਇਹ ਬਾਈ ਨਾਲ ਹੀ ਆਇਆ ਸੀਗਾ।
ਠੀਕ ਆ।
ਤੇ ਜਿਨ੍ਹਾਂ ਤੋਂ ਆਪਾਂ ਲੈਤਾ ਸੀਗਾ ਉਹਨਾਂ ਦੇ ਵੀ ਨਾਲ ਹੀ ਆਇਆ ਸੀਗਾ, ਤੇ ਅਸੀਂ ਊਂ ਸਰਚ ਕਰਕੇ ਦੇਖਿਆ ਉਹਨਾਂ ਦੇ ਵੀ ਲੱਗਿਆ ਪਿਆ ਇਹ।
ਇਹ ਸਪੈਸ਼ਲ ਡਿਸਟ੍ਰੀਬਿਊਟਰ ਜਿਵੇਂ ਟਰਾਲੀ ਵਗੈਰਾ ਚੱਕਣਾ, ਹਾਈਡ੍ਰੋਲਿਕ ਕੰਮ ਲੈਣਾ।
ਹਾਂ ਵੀ ਇਹਦੇ ਤੇਲ ਨਹੀਂ ਰਲਦਾ ਬਾਈ ਕਿਸੇ ਨਾਲ ਵੀ।
ਠੀਕ ਆ। ਇੱਧਰ ਇਹਦਾ ਡਿਸਟ੍ਰੀਬਿਊਟਰ ਆ ਜਾਂਦਾ ਗਾ। ਤੇ ਬਾਈ ਦੱਸਦਾ ਸੀਗਾ ਮੈਨੂੰ ਉਹਦਾ ਨਾਲ ਇਹ ਓਰੀਜਨਲ ਤਾਂ ਹੈ ਨਹੀਂ ਹੈ ਨਾ ਬਾਈ, ਜਿਵੇਂ ਨਾਲ ਆਇਆ ਸੀਗਾ?
ਨਾ, ਨਾਲ ਵਾਲਾ ਨਹੀਂ ਬਾਈ, ਉਹ ਨਾਲ ਵਾਲਾ ਨਾ ਰਿਪੇਅਰ ਨਹੀਂ ਹੋਇਆ, ਇਹ ਫਿਰ ਬਾਅਦ ਚੋਂ ਲਵਾਇਆ ਹੋਇਆ।
ਠੀਕ ਆ। ਤੇ ਬਾਕੀ ਇਹਦੇ ਆ ਗਿਆ ਕੰਟਰੋਲ ਵਗੈਰਾ ਆ ਗਿਆ। ਤੇ ਬਾਕੀ ਜਿਹੜਾ ਪਿੱਛੋਂ ਹਿੱਸਾ ਦਿਖਾ ਦਿੰਦੇ ਆ ਹਨਾ, ਜਿਹੜਾ ਮੈਸੀ ਦਾ ਪੂਰਾ ਕਾਮਯਾਬ ਮੰਨਿਆ ਜਾਂਦਾ ਪਲੈਨਟਰੀ ਡਰਾਈਵ। ਤੇ ਬਾਕੀ ਲਿਫਟ ਕਪੈਸਿਟੀ ਬਾਈ ਨੇ ਦੱਸੀ ਆ ਤੁਹਾਨੂੰ 2600 kg ਆ। ਇੱਕ ਤੁਸੀਂ ਹੋਰ ਦੇਖੋ ਇਹਦੀਆਂ ਲਿੰਕਾਂ ਬਾਈ, ਲਿੰਕਾਂ ਐ ਮੈਨੂੰ ਲੱਗਦੀਆਂ ਕਿ ਹੈਗੀਆਂ ਵੀ ਲੰਮੀਆਂ ਇੰਨੀਆਂ ਹੈ।
ਲੰਮੀਆਂ ਹੈਗੀਆਂ ਬਾਈ।
ਠੀਕ ਆ। ਆਮ ਦਾ ਆਪਾਂ ਹਾਲੈਂਡ ਦੀਆਂ ਦੇਖਦੇ ਹਾਂ, ਕਾਫੀ ਲੰਮੀਆਂ ਹੁੰਦੀਆਂ।
ਹਾਂ ਹਾਂ, ਹਾਲੈਂਡ ਨਾਲੋਂ ਵੀ ਲੰਮੀਆਂ ਬਾਈ।
ਠੀਕ ਆ। ਬਾਕੀ ਇਹਦੇ ਟਾਇਰਾਂ ਦਾ ਸਾਈਜ਼ ਕਰਕੇ ਹੀ ਵੱਡੀ ਹੋ ਗਈ ਹੈ ਨਾ। ਤੇ ਬਾਕੀ ਹਾਂ, ਮੈਸੀ ਦਾ ਐਂ ਕਹਿ ਲਈਏ ਵੀ ਲਿਫਟ ਜਿਹੜੀ ਕੰਟਰੋਲ ਮੰਨੀ ਜਾਂਦੀ ਹੈ ਪੂਰੀ, ਸਭ ਤੋਂ ਵਧੀਆ।
ਹਾਂ ਹਾਂ ਬਾਈ।
ਤੇ ਹੋਰ ਬਾਈ ਕੋਈ ਗੱਲਬਾਤ, ਤੇਲ ਦਾ ਖਰਚਾ ਕੀ ਰਹਿੰਦਾ ਇਹਦਾ?
ਤੇਲ ਦਾ ਖਰਚਾ ਤਾਂ ਬਾਈ ਹੈਗਾ ਗਾ 6 ਲੀਟਰ।
ਘੰਟੇ ਦਾ ਜਾਂ ਕਿੱਲੇ ਦਾ?
ਇਹ ਬਾਈ ਕਿੱਲੇ ਦਾ।
ਕਿੱਲੇ ਦਾ।
ਕਿੱਲੇ ਦਾ।
ਤੇ ਕਿੱਲਾ ਵੀ ਮੰਨ ਕੇ ਜਿਹੜੇ ਹਿਸਾਬ ਨਾਲ ਤੁਸੀਂ 15, ਜੇ 15 ਮਤਲਬ ਕਲਟੀਵੇਟਰ ਮਾਰਦੇ ਕਿੱਲਾ ਤਾਂ ਫਿਰ ਬਾਈ ਛੇਤੀ ਵਾਹ ਦਿੰਦਾ ਹੋਣਾ।
ਫੁੱਲ ਲੋਡ ਤੇ ਹਿਸਾਬ ਨਾਲ ਬਾਈ। ਹਾਂ ਹਾਂ, ਛੇਤੀ ਮਾਰ। ਜੇ ਆਪਾਂ 11 ਕਰਕੇ ਵਾਹੁਣੇ ਆ ਬਾਈ, ਫਿਰ 6 ਲੀਟਰ ਨੂੰ ਖਾਂਦਾ ਗਾ।
ਹਾਂ, ਠੀਕ ਆ।
ਤੇ ਜੇ
ਚੱਕਰ ਕਿੰਨੇ ਰੱਖਦੇ ਆ ਬਾਈ?
ਚੱਕਰ ਬਾਈ 1600-1700 ਚੱਕਰ।
ਠੀਕ ਆ। ਇੰਨੇ ਤੇ ਆਪਦੇ।
ਗੱਟੇ ਧਰ ਕੇ ਪੂਰੇ ਫੁੱਲ ਵਜਨ ਧਰ ਕੇ ਦੋਨੇ ਲੀਵਰ ਥੱਲੇ ਸੱਟ ਕੇ ਫੇਰ ਵਾਹੁਣੇ ਆ ਬਾਈ।
ਹੂੰ ਹੂੰ ਹੂੰ। ਠੀਕ ਆ।
ਤੇ ਕਦੇ ਕੋਈ ਐਂ ਨਹੀਂ ਲੱਗਿਆ? ਹੋਰ ਕਿਹੜਾ ਟਰੈਕਟਰ ਆ ਬਾਈ ਤੁਹਾਡੇ ਕੋਲੇ?
ਇੱਕ ਬਾਈ ਆਪਣੇ ਕੋਲੇ HMT 25 ਬਾਈ ਆ।
25 ਬਾਈ, ਉਹ ਛੋਟੇ ਆ, ਜਿਵੇਂ ਇਸ ਦੇ ਮੁਕਾਬਲੇ ਦਾ ਟਰੈਕਟਰ ਕਦੇ ਤੁਹਾਡੇ ਕੋਲੇ ਹੋਵੇ, ਉਹਦੇ ਨਾਲ ਲਾ ਕੇ ਦੇਖਿਆ ਹੋਵੇ ਕਿ ਅੱਗੇ ਕਿੰਨਾ ਕੁ ਲੱਗਦਾ ਡਿਫਰੈਂਸ?
25। ਇੱਕ ਬਾਈ ਜਦੋਂ ਕੰਮ ਕਰਾਇਆ ਸੀਗਾ, ਉਦੋਂ ਬਾਅਦ ਅਸੀਂ ਹੌਲੈਂਡ ਨਾਲ ਦੇਖਿਆ ਸੀਗਾ।
ਠੀਕ ਆ,
ਤੇ ਹੌਲੈਂਡ ਬਾਈ ਵੀ ਜਾਣੀ ਕਿ ਉਹਨਾਂ ਨਹੀਂ ਉਹ ਕਰਦਾ ਸੀਗਾ ਵੀ ਜਿੰਨੇ ਇਹ ਹਲ ਉਹ ਕਰਦਾ ਸੀਗਾ।
ਠੀਕ ਆ। ਬਾਕੀ ਇਹਦੀ ਆ ਸਾਰਿਆਂ ਨੂੰ ਪਤਾ ਨਾ, ਦੱਸਣ ਦੀ ਤਾਂ ਲੋੜ ਹੀ ਨਹੀਂ, ਮੈਂ ਕਈ ਵਾਰੀ ਦੱਸ ਵੀ ਲੈਫਟ ਜਿਹੜੀ ਇਹਦੀ ਤਕਨੀਕ ਆ ਉਹ ਸਾਰਿਆਂ ਨੂੰ ਬੈਸਟ ਮੰਨੀ ਜਾਂਦੀ। ਇੱਕ ਪਾਵਰ ਆ ਗਈ ਤਾਂ ਦੋਨੇ ਚੀਜ਼ਾਂ ਮਿਲ ਗਈਆਂ, ਤਾਂ ਉਸ ਚੀਜ਼ ਨਾਲ ਫਿਰ ਫਰਕ ਪੈਣਾ ਹੀ ਆ ਹਨਾ।
ਹਾਂ ਹਾਂ ਬਾਈ।
ਤੇ ਬਾਕੀ ਪਰਕਨ ਦਾ ਇੰਜਨ ਦੇ ਵਿੱਚ ਆ ਬਾਈ, ਆਹ ਕੀ ਚੀਜ਼ ਲਾਈ ਵੀ ਆ ਇੱਥੇ?
ਇਹ ਬਾਈ ਤੇਲ ਵਾਲੀ ਮੋਟਰ ਲਾਈ ਵੀ ਆ।
ਠੀਕ ਆ, ਉਹ ਜਿਵੇਂ ਬਾਈ ਨੇ ਦੱਸਿਆ ਸੀਗਾ ਦੂਜੀ ਸਾਈਡ ਵੀ ਦੋ ਮੋਟਰਾਂ ਲਾਈਆਂ ਹੋਈਆਂ, ਇਹਦਾ ਕਾਰਨ ਬਾਈ?
ਹਾਂ, ਦੋ ਮੋਟਰਾਂ ਲੱਗੀਆਂ ਹੋਈਆਂ।
ਇਹਦਾ ਕਾਰਨ ਜੀ ਇਹ ਜਿਵੇਂ ਜਿਹੜੀ ਇਹਦੀ ਮਤਲਬ ਓਰੀਜਨਲ ਮੋਟਰ ਹੈ ਜੀ, ਉਹ ਥੋੜ੍ਹੀ ਜਿਹੀ ਵੀਕ ਹੈ ਜੀ, ਉਹਨਾਂ ਪ੍ਰੈਸ਼ਰ ਨਹੀਂ ਬਣਾਉਂਦੀ ਜੀ।
ਹਾਂਜੀ, ਮਤਲਬ ਉਹਨਾਂ ਪ੍ਰੈਸ਼ਰ ਨਹੀਂ ਬਣਾਉਂਦੇ। ਠੀਕ ਆ,
ਫਿਰ ਇਹਦੇ ਤਾਂ ਕਰਕੇ ਇਹ ਅੱਡ ਲਾਈ ਹੋਈ ਹੈ ਜੀ।
ਅੱਛਾ ਅਲੱਗ ਤੋਂ ਲਾਈ ਵੀ ਆ।
ਇਹ ਇਧਰੋਂ ਅੱਡ ਪ੍ਰੈਸ਼ਰ ਬਣਦਾ ਜੀ, ਇਧਰੋਂ ਜਦੋਂ ਪ੍ਰੈਸ਼ਰ ਬਣ ਕੇ ਉਹ ਦੂਜੇ ਵੱਲ ਪ੍ਰੈਸ਼ਰ ਜਾਂਦਾ ਜੀ, ਫਿਰ ਇਹ ਸਟਾਰਟ ਹੋਣ ਲੱਗਿਆ ਜੀ।
ਠੀਕ ਆ, ਸਟਾਰਟ ਹੋਣ ਲੱਗਿਆ।
ਪਹਿਲਾਂ ਸਟਾਰਟਿੰਗ 'ਚ ਪ੍ਰੋਬਲਮ ਸੀਗੀ ਥੋੜ੍ਹੀ ਜਿਹੀ, ਉਹਦੇ ਕਰਕੇ ਸਾਨੂੰ ਇਹ ਅੱਡ ਲਾਉਣੀ ਪਈ।
ਠੀਕ ਆ, ਹੁਣ ਮਤਲਬ ਉਹਦੇ ਜਿਹੜਾ ਰੋਟਰੀ ਪੰਪ ਤੱਕ ਜਿਹੜਾ ਤੇਲ ਦਾ ਪ੍ਰੈਸ਼ਰ ਪੂਰਾ ਚਾਹੀਦਾ ਉਹਨੂੰ ਨਹੀਂ ਮਿਲਦਾ ਸੀਗਾ।
ਹਾਂਜੀ ਹਾਂ, ਉਹਨਾਂ ਨੂੰ ਮਿਲਦਾ ਨਹੀਂ ਸੀਗਾ ਜੀ।
ਹਾਂ, ਉਹਨਾਂ ਨਹੀਂ ਮਿਲਦਾ ਸੀਗਾ।
ਤੇ ਬਈ ਇੱਕ ਚੀਜ਼ ਹੋਰ ਦੇਖੀ ਜਾਂਦਾ ਮੈਂ ਇਹਦੇ ਫਰੰਟ ਤੇ, ਜਿਵੇਂ ਬੈਲਟਾਂ ਦੀ ਗੱਲ ਕਰੀਏ, ਫੈਨ ਬੈਲਟ ਵੀ ਹੁੰਦੀ ਹੈ ਨਾ, ਜਿਵੇਂ ਆਪਾਂ ਕਹਿ ਲਈਏ ਸਾਰੀ ਆ, ਆਮ ਤਾਂ ਸਿੰਗਲ ਦੇਖਦੇ ਹਾਂ ਆਪਾਂ, ਇਹ ਤਾਂ ਡਬਲ ਕਾਹਤੋਂ ਆ?
ਹਾਂਜੀ, ਇਹਦੇ ਡਬਲ ਹੀ ਆਈ ਹੈ ਜੀ,
ਨਾਲ ਹੀ ਆਈ ਵੀ ਆ।
ਨਾਲ ਹੀ ਆਈ।
ਨਾਲ ਦੀ ਆਈ ਹੋਈ ਹੈ ਜੀ।
ਠੀਕ ਆ, ਕਿਆ ਬਾਤ ਆ। ਤੇ ਇਹਦਾ ਬਈ ਕੋਈ ਕਾਰਨ ਹੋਈ ਤੁਹਾਡੇ ਹਿਸਾਬ ਚੋਂ ਵੀ ਕਾਹਤੋਂ ਦਿੱਤੀ ਸੀ ਡਬਲ, ਜਾਂ ਵੈਸੇ ਹੀ ਉਹਨੇ ਕੰਪਨੀ ਨੇ ਕੋਈ
ਕੰਪਨੀ ਨੇ ਮਤਲਬ ਪਾਵਰ ਦੇ ਹਿਸਾਬ ਨਾਲ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਕਈ ਵਾਰ ਕੋਈ ਇੱਕ ਬੈਲਟ ਟੁੱਟ ਜਾਂਦੀ ਹੈ ਜੀ, ਤਾਂ ਉਸ ਹਿਸਾਬ ਨਾਲ ਵੀ ਉਹਨਾਂ ਨੇ ਰੱਖਿਆ ਹੋਇਆ ਵੀ ਇੱਕ ਬੈਲਟ ਤੇ ਸਪੇਅਰ ਰੱਖੀ ਹੋਈ ਹੈ ਜੀ।
ਸਪੇਅਰ ਰੱਖੀ ਵੀ ਆ, ਜੇ ਕਈ ਵਾਰੀ ਟੁੱਟ ਜੇ ਜਾਂ ਕੰਮ ਚੱਲੀ ਜਾਵੇ ਜਾਂ ਕੋਈ
ਹਾਂਜੀ
ਹਾਂਜੀ ਹਾਂ,
ਟਰੈਕਟਰ ਨੂੰ ਨੁਕਸਾਨ ਨਾ ਪਹੁੰਚੇ।
ਹਾਂਜੀ ਹਾਂਜੀ।
ਟਰੈਕਟਰ ਨੁਕਸਾਨ ਨਹੀਂ ਹੁੰਦਾ ਜੀ।
ਇਹ ਵੀ ਹੋ ਸਕਦਾ।
ਬਾਕੀ ਨਾਲ ਦੀਆਂ ਹੀ ਆ ਬਾਈ ਓਰੀਜਨਲ, ਪਰਕਾਂ ਦੇ ਉੱਤੇ ਮੋਹਰ ਵੀ ਹੈਗੀ ਆ।
ਇਹ ਬੈਲਟਾਂ ਦੇ ਉੱਪਰ ਬਈ,
ਬੈਲਟਾਂ ਨਾਲ ਦੀਆਂ।
ਬੈਲਟਾਂ ਦੇ ਉੱਤੇ।
ਹਾਂਜੀ
ਕਿਆ ਬਾਤ ਆ। ਤੇ 19 ਮਤਲਬ ਹੁਣ ਅੱਜ ਹੋ ਗਿਆ 50 ਸਾਲ ਹੋ ਗਏ ਹੋਣੇ ਆ, 55।
ਹਾਂ, 50 ਤੋਂ ਉੱਤੇ ਹੀ ਹੋ ਗਏ ਬਾਈ,
ਹਾਂਜੀ,
ਹਾਂ, ਇੱਥੇ ਜਾਂ ਮੈਂ ਤੁਹਾਨੂੰ ਦਿਖਾ ਦਿੰਦਾ ਬਾਈ, ਇਹ ਆ ਨੋਟ ਕਰ ਲਈ, ਇੱਥੇ ਆ ਲਿਖਿਆ ਬਾਈ ਪਰਕਨਸ, ਠੀਕ ਆ, ਓਰੀਜਨਲ ਆ।
54 55 ਸਾਲ ਹੋ ਗਏ। ਓਰੀਜਨਲ ਆ ਬਾਈ।
ਤੇ ਕਈ ਚੀਜ਼ਾਂ ਯਾਰ ਬਈ ਆਪਾਂ ਦੇਖਦੇ ਆ, ਤੁਹਾਨੂੰ ਕਿੰਨਾ ਕੁ ਲੱਗਦਾ ਵੀ ਅੱਜ ਵਾਲੇ ਲੋਹੇ 'ਚ ਤੇ ਪਹਿਲਾਂ ਵਾਲੇ ਲੋਹੇ 'ਚ ਵੀ ਦਿਨ ਰਾਤ ਦਾ ਫਰਕ ਸੀਗਾ?
ਬਾਕੀ
ਬਹੁਤ ਫਰਕ ਆ ਬਈ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਹੁਣ ਜਿਵੇਂ ਜਿਹੜੇ ਹਿਸਾਬ ਨਾਲ ਅੱਜ ਦੀ ਕੁਆਲਿਟੀ ਆਈ ਜਾਂਦੀ ਹੈ ਜੀ ਟਰੈਕਟਰਾਂ ਦੀ, ਉਸ ਹਿਸਾਬ ਨਾਲ ਤਾਂ ਇਹ ਬੈਸਟ ਹੈ ਜੀ ਸਭ ਤੋਂ, ਮਤਲਬ ਅੱਜ ਦੇ ਟਾਈਮ ਦੇ ਵਿੱਚ।
ਹੂੰ ਹੂੰ ਅੱਜ ਦੇ ਟਾਈਮ।
ਹਾਂਜੀ, ਬਹੁਤ ਵਧੀਆ ਲੋਹੇ ਦੀ ਕੁਆਲਿਟੀ ਲਾ ਲਓ, ਤੇ ਬਾਕੀ ਉਹ ਚਲਾਈ ਦਾ ਵੀ ਕਾਰ ਵਾਲੀ ਚਲਾਈ ਹੈ ਜਮਾਂ ਇਹਦੀ।
ਹਾਂ, ਹਾਂਜੀ, ਠੀਕ ਹੈ,
ਜਿਵੇਂ ਆਪਾਂ ਬਹਿੰਦੇ ਹਾਂ ਉੱਪਰ ਸੀਟਿੰਗ ਲਾ ਲਓ, ਪੈਡਲਾਂ 'ਤੇ ਬੈਠਣ ਦੀ ਸੀਟਿੰਗ ਲਾ ਲਓ, ਬੰਦਾ ਥੱਕਦਾ ਨਹੀਂ, ਮਤਲਬ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਚਲਾਈ ਜਾਵੇ,
ਹਾਂ ਠੀਕ ਹੈ, ਕੰਫਰਟੇਬਲ ਜਿਹਾ।
ਹਾਂ ਹਾਂ
ਕੰਫਰਟੇਬਲ ਬਹੁਤ ਜ਼ਿਆਦਾ ਹੈ ਜੀ।
ਬਾਕੀ ਟਰੈਕਟਰ ਨੇ ਕਹਿੰਦੇ ਜਦੋਂ ਵਹਾਈ 'ਚ ਲੋਡ ਹੀ ਨਹੀਂ ਮੰਨਣਾ, ਫਿਰ ਤਾਂ ਆਰਾਮ ਨਾਲ ਬੰਦਾ ਬੈਠੇ
ਹਾਂ
ਹਾਂਜੀ ਹਾਂ,
ਹਨਾ ਚੱਲੀ ਜਾਣਾ ਹੈਗਾ।
ਹਾਂ ਬਾਈ,
ਤੇ ਬਾਕੀ ਕੋਈ ਗੱਲ ਰਹਿ ਗਈ ਹੋਵੇ ਹਨਾ, ਕਈ ਵਾਰੀ ਨਹੀਂ ਯਾਦ ਰਹਿੰਦੀ, ਤਾਂ ਭਰਾ ਕਮੈਂਟ ਕਰਕੇ ਵੀ ਦੱਸ ਸਕਦੇ ਇੱਕ ਚੀਜ਼ ਬਾਰੇ ਹਨਾ, ਪੰਜਾਬ 'ਚ ਆਪਣੇ ਜਾਂ ਕਦੋਂ ਤੋਂ ਆਏ ਸੀ ਟਰੈਕਟਰ ਇਹ, ਤਾਂ ਜਾਂ ਕਿੰਨੇ ਹਾਰਸ ਪਾਵਰ। ਵੈਸੇ ਤਾਂ ਬਾਈ ਨੇ ਹਾਰਸ ਪਾਵਰ ਦੱਸ ਹੀ ਦਿੱਤੀ ਆ, ਇਹਨੇ ਦੋ ਤਰ੍ਹਾਂ ਦੇ ਇੰਜਨ ਆਏ ਸੀਗੇ, ਕਈ ਵਾਰੀ ਭੁਲੇਖੇ 'ਚ ਨਾ ਰਹਿ ਜਾਣਾ, ਅਗਲਾ ਕਹਦੇ 75 ਹਾਰਸ ਪਾਵਰ ਦਾ ਸੀਗਾ, ਉਹ ਕੰਪਨੀ ਮਤਲਬ ਮਾਡਲ ਹੋਰ ਸੀਗਾ, ਤੇ ਇਹ ਜਿਹੜਾ ਸੀਗਾ ਮਾਡਲ ਹੋਰ ਹੈਗਾ ਪਰਕਨ ਦਾ। ਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਹਨਾ।
ਠੀਕ ਹੈ ਬਾਈ।
ਠੀਕ ਹੈ ਬਾਈ।
ਤੇ ਦੋਸਤੋ ਚੰਗੀ ਲੱਗੀ ਵੀਡੀਓ ਤਾਂ ਸ਼ੇਅਰ ਕਰ ਦਿਓ। ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।